ਵੇ ਉਰੇ ਹੋਰ ਵੀ ਜੋੜੇ ਰੋਟੀ ਖਾ ਰਹੇ ਨੇ ਸੁੱਖੇ, ਤੂੰ ਮੇਰੀ ਕਿਤੇ ਬੇਇੱਜ਼ਤੀ ਨਾ ਕਰਾ ਦੂੰ, ਠੀਕ ਆ ਬਈ? ਹਾਂ, ਵਧੀਆ ਢੰਗ ਨਾਲ ਥੋੜਾ ਰੋਟੀ ਖਾਈ, ਥੋੜਾ ਚੌਂਕੜੀ ਚੌਂਕੜੀ ਮਾਰ ਲਾ, ਕਿਉਂ ਬੇਇੱਜ਼ਤੀ ਕਰਾਈ ਆ ਨਾ ਮੇਰੀ ਸੁੱਖਿਆ? ਨਹੀਂ ਅੱਗੇ ਮੈਂ ਮਾੜਾ ਲੱਗਦਾ ਸੀ, ਹੁਣ ਮੇਰਾ ਬਹਿਣ ਦਾ ਢੰਗ ਵੀ ਲੱਗ ਗਿਆ ਮਾੜਾ। ਮੇਰੇ ਛਾਲੀ ਦੇ ਛਤਰੌਲ ਕਰੂੰ ਛਤਰੌਲ। ਹਾਂ, ਵੱਡੀ ਆਈ ਆ ਇਹ, ਮੈਂ ਇੱਥੇ ਦੇਖਣਾ ਨਹੀਂ, ਉਰੇ ਸਾਰਿਆਂ ਸਾਹਮਣੇ ਫੈਂਟੂ, ਜ਼ਿਆਦਾ ਭੌਂਕਦੀ ਆ। ਵੀ ਬੋਲਦਾ ਬੋਲਦਾ ਨਲੀ ਕਿਉਂ ਦਾਲ ਦੀ ਕੌਲੀ ਵਿੱਚ ਸਿੱਟੀ ਆ ਨਾ? ਤੈਨੂੰ ਦੇਖਦਾ ਨਹੀਂ ਮੈਂ ਬੁਰਕੀ ਲਾਉਣੀ ਆ, ਤੂੰ ਨਲੀ ਸਿੱਟੀ ਆ ਨਾ। ਚੱਲ ਪਹਿਲਾਂ ਨੱਕ ਛਣਕ ਕੇ ਆ। ਕਿਸੇ ਥਾਂ ਦਾ ਡੰਗਰ ਜਿਹਾ ਗੰਦ ਕਿਸੇ ਥਾਂ ਦਾ। ਸ਼ੁਕਰ ਕਰ ਕਿਸੇ ਨੇ ਦੇਖਿਆ ਨਹੀਂ, ਜੇ ਦੇਖ ਲੈਂਦੇ ਅਗਲਿਆਂ ਨੇ ਮਾਰ ਮਾਰ ਡਾਂਗਾ ਔਰ ਉਹ ਘੱਲ ਦੇਣਾ ਸੀ ਵੀ ਤੁਹਾਨੂੰ ਰੋਟੀ ਤੇ ਸੱਦਿਆ ਵਾ, ਤੁਸੀਂ ਕੌਲੀਆਂ 'ਚ ਨਲੀਆਂ ਡਿੱਗੀ ਜਾਂਦੇ ਹੋ। ਵੀ ਤੂੰ ਤਾਂ ਬੇਇੱਜ਼ਤੀ ਕਰਾਉਣਾ, ਤੇਰੇ ਨਾਲ ਨਹੀਂ ਆਉਂਦੀ ਅੱਗੇ ਤੋਂ। ਨਹੀਂ ਬਕਵਾਸ ਨਾ ਕਰ, ਹੌਲੀ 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 ਹੌਲੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਉਹ ਤਾਂ ਮੈਨੂੰ ਖਾਧੀ ਪੀਤੀ 'ਚ ਜ਼ੁਕਾਮ ਹੋ ਗਿਆ ਤਾਂ ਵਾ ਨਹੀਂ।